ਤੇ ਸਰ, ਸਾਡੇ ਇਹਨਾਂ ਰਾਤੀ ਜਿਹੜਾ ਸਮਾਨ ਚੋਰੀ ਹੋਇਆ ਜੀ, ਉਹਦੇ ਵਿੱਚ ਕੁਝ ਮਿਊਜ਼ਿਕ ਸਿਸਟਮ ਸੀ, ਕਾਫੀ ਮਹਿੰਗੇ ਸੀ ਜੀ, ਤੇ ਦਸ ਤੋਂ ਲੈ ਕੇ ਪੰਦਰਾਂ ਟਾਇਰ ਚੋਰੀ ਹੋਏ ਆ ਜੀ, ਜਿਹੜੇ ਮੋਟਰਸਾਈਕਲ ਟਾਇਰ ਹੁੰਦੇ ਆ ਜੀ, ਉਹਨਾਂ ਦੀ ਕੀਮਤ ਘੱਟੋ ਘੱਟ ਵੀ ਪੱਚੀ ਤੀਹ ਹਜ਼ਾਰ ਦੇ ਵਿਚਾਲੇ ਆ ਜੀ।
ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਹੈ ਤੇ ਕੀ ਮਾਮਲਾ ਹੋਇਆ?
ਮੇਰਾ ਨਾਮ ਗਿਆਨ ਸਿੰਘ, ਪਿੰਡ ਸ਼ਾਹਦੀਨ ਵਾਲਾ। ਤੇ ਇੱਥੇ ਮੈਂ ਖੇਤ ਨੂੰ ਚੱਲਿਆ ਸੀ ਤੇ ਮੈਨੂੰ ਪਤਾ ਲੱਗਾ ਵੀ ਇੱਥੇ ਇਹਦੀ ਚੋਰੀ ਹੋ ਗਈ। ਮੈਂ ਕਿਹਾ ਚੱਲ ਮਾੜਾ ਜਿਹਾ ਇਹਨਾਂ ਤੋਂ ਪਤਾ ਕਰ ਲਈਏ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ ਇਹਨਾਂ ਦਾ। ਇੱਕ ਕੋਲ ਮੋਟਰ ਸੀ, ਆਰ ਓ ਵਾਲੀ ਮੋਟਰ ਵੀ ਲਾ ਕੇ ਲੈ ਗਏ ਨੇ, ਇੱਕ ਸਮਰਸੀਬਲ ਮੋਟਰ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਉਹਨਾਂ ਤੋਂ ਨਿਕਲੀ ਨਹੀਂ। ਤੇ
ਕਿੰਨੀਆਂ ਕੁ ਚੋਰੀ ਦੀਆਂ ਵਾਰਦਾਤਾਂ ਤੁਹਾਡੇ ਪਿੰਡ ਵਿੱਚ ਹੋ ਚੁੱਕੀਆਂ?
ਸਾਡੇ ਪਿੰਡ 'ਚ ਵਾਰਦਾਤਾਂ ਤਾਂ ਬਹੁਤ ਜ਼ਿਆਦਾ ਹੋਈਆਂ ਜੀ। ਜ਼ਿਮੀਂਦਾਰਾਂ ਨੂੰ ਤਾਂ ਬਹੁਤ ਇਹਨਾਂ ਨੇ ਤੰਗ ਕੀਤਾ, ਕਦੀ ਕੇਬਲਾਂ ਲਾ ਕੇ ਲੈ ਗਿਆ, ਕਦੀ ਕੁਛ ਲਾ ਕੇ ਲੈ ਗਿਆ, ਕਦੀ ਕੋਈ ਲਾ ਕੇ ਲੈ ਗਿਆ।
ਪੁਲਿਸ ਕਹਿੰਦੀ ਅਸੀਂ ਅਹ, ਨਸ਼ਾ ਲਗਭਗ ਖਤਮ ਕਰ ਦਿੱਤਾ ਹੈ, ਤੇ ਨਸ਼ਾ ਕਿਸ ਤਰ੍ਹਾਂ ਤੁਹਾਡੇ ਪਿੰਡ?
ਨਸ਼ਾ ਪੁਲਿਸ ਤੋਂ ਤਾਂ ਕੀ ਰੋਕ ਹੋਣਾ, ਇਹਦਾ ਸਗੋਂ ਵੱਧਦਾ ਜਾਂਦਾ, ਪਤਾ ਨਹੀਂ।
ਹਾਂਜੀ, ਜਿਸ ਤਰ੍ਹਾਂ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਨਸ਼ੇ ਤੇ ਕਾਫੀ ਹੱਦ ਤੱਕ ਕੰਟਰੋਲ ਕਰ ਰਿਹਾ ਔਰ ਚੋਰੀ ਦੀਆਂ ਵਾਰਦਾਤਾਂ ਵੀ ਘਟੀਆਂ ਹੋਈਆਂ।
ਕੋਈ ਵਾਰਦਾਤਾਂ ਨਹੀਂ ਘਟੀਆਂ ਜੀ। ਜਿਹੜੀ ਨਸ਼ੇ ਕਰਨ ਵਾਲੇ ਮੁੰਡਿਆਂ ਦੀ ਗਿਣਤੀ ਆ ਪਿੰਡ 'ਚ ਅੱਗੇ ਨਾਲੋਂ ਵਧੀਆ, ਘਟੀ ਨਹੀਂ, ਕਾਫੀ ਵਧੀਆ, ਜਿਹਦਾ ਕਰਕੇ ਚੋਰੀਆਂ ਨੂੰ ਅੰਜਾਮ ਜ਼ਿਆਦਾ ਦੇ ਰਹੇ ਆ। ਔਰ ਟਾਵਰਾਂ ਦੇ ਤੇਲ, ਟਾਵਰਾਂ ਦੀਆਂ ਬੈਟਰੀਆਂ, ਮੋਟਰਾਂ, ਜਿਹੜੀਆਂ ਪੰਚਾਇਤ ਦੀਆਂ ਮੋਟਰਾਂ, ਉਹ ਚੋਰੀ ਕੀਤੀਆਂ ਜਾਂਦੀਆਂ। ਸਕੂਲਾਂ ਦੀਆਂ, ਲੋਕਾਂ ਦੇ ਘਰਾਂ 'ਚ ਚੋਰੀਆਂ ਕੀਤੀਆਂ ਜਾਂਦੀਆਂ, ਕੁਛ ਵੀ ਨਹੀਂ ਛੱਡਿਆ ਜਾਂਦਾ। ਚੋਰੀ ਜਿਹੜੀ ਆ, ਸਾਨੂੰ ਇਹ ਖਤਰਾ ਰਹਿੰਦਾ ਕਿਤੇ ਰਾਤ ਨੂੰ ਉੱਠ ਕੇ ਇਹਨਾਂ ਨੂੰ ਹਟਾਉਣ ਦੀ ਬਜਾਏ ਹਟਾਵਾਂਗੇ ਤਾਂ ਸੱਟ ਮਾਰਨ ਦਾ ਵੀ ਡਰ ਰਹਿੰਦਾ ਸਾਨੂੰ ਇਹਨਾਂ ਤੋਂ, ਕਿਉਂਕਿ ਇਹ ਹਥਿਆਰ ਲੈ ਕੇ ਫਿਰਦੇ ਆ ਜਿਹੜੇ ਇਹ ਨਸ਼ੇੜੀ ਲੋਕ ਆ ਰਾਤ ਨੂੰ। ਇਸ ਕਰਕੇ ਸਾਨੂੰ ਤੇ ਪੁਲਿਸ ਕੋਲ ਵੀ ਸ਼ਿਕਾਇਤਾਂ ਕਾਫੀ ਕੀਤੀਆਂ ਸੀ, ਪਰ ਪੁਲਿਸ ਨੇ ਅੱਜ ਤੱਕ ਸਾਡੀ ਕੋਈ ਕਾਰਵਾਈ ਪਿੰਡ ਵਾਸਤੇ, ਕੋਈ ਸੁਰੱਖਿਆ ਵਾਸਤੇ ਕੁਝ ਨਹੀਂ ਕੀਤਾ ਹੈਗਾ।
ਅਹ, ਜੇਕਰ ਜਿਸ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹ ਨਸ਼ੇੜੀ ਕਿਸਮ ਦੇ ਲੋਕ ਹੈਗੇ ਆ, ਕੀ ਤੁਹਾਨੂੰ ਲੱਗਦਾ ਹੈ ਕਿ ਪਿੰਡ ਦੇ ਨੇ ਜਾਂ ਕਿਸੇ ਅਹ, ਦੂਸਰੇ ਪਿੰਡ ਦੇ ਹੋਣਗੇ?
ਹਾਂਜੀ। ਇਹ ਪਿੰਡ ਦੇ ਵਿੱਚ ਵੀ ਕਾਫੀ ਆ ਜੀ। ਅਸੀਂ ਨਾਂ ਲੈਣ ਨੂੰ ਤਿਆਰ ਆ, ਦੱਸਣ ਨੂੰ ਤਿਆਰ ਆ, ਸਾਨੂੰ ਕਿਸੇ ਨਾਲ ਕੋਈ ਝਿਜਕ ਨਹੀਂ। ਪਿੰਡ ਦੇ ਵਿੱਚ ਲਗਭਗ ਵੀਹ ਮੁੰਡਿਆਂ ਦਾ ਟੋਲਾ ਹੋਊਗਾ ਜਿਹੜਾ ਚਿੱਟੇ ਨਾਲ ਗਲਾਤਾ ਔਰ ਗੋਲੀਆਂ ਨਾਲ ਜਿਹੜਾ ਸਾਡਾ ਪਿੰਡ ਬਰਬਾਦ ਕਰਤਾ। ਕੋਈ ਰੋਜ਼ ਮਸਲਾ ਇਦਾਂ ਦਾ ਥਾਣੇ ਪੰਚਾਇਤਾਂ 'ਚ ਜਾਂਦਾ, ਜਿਹੜਾ ਜਿਨ੍ਹਾਂ ਦੀਆਂ ਘਰ ਵਾਲੀਆਂ, ਜਿਨ੍ਹਾਂ ਦੇ ਸਾਡੇ ਸਮਾਜ 'ਚ ਬੁਰਾਈਆਂ ਵਾ ਜਿਹੜੀਆਂ ਸਾਡੇ ਅਹ, ਪੇਸ਼ ਆਉਂਦੀਆਂ, ਉੱਧਰੋਂ ਪੇਸ਼ ਆ ਰਹੀਆਂ ਹੋਗੀਆਂ ਇਹ ਨਸ਼ੇ ਦਾ ਕਰਕੇ।
ਅ, ਪਿਛਲੇ ਦਿਨੀ ਇੱਕ ਕਬਾੜੀਆ ਹੈਗਾ ਇਹ ਫਿਰੋਜ਼ਪੁਰ ਦਾ ਨਾਮੀ ਕਬਾੜੀਆ ਕਹਿ ਸਕਦੇ ਹਾਂ ਵੀ, ਉਹਦਾ ਨਾਮ ਵੀ ਇੱਕ ਮਾ- ਚੋਰੀ ਦੇ ਸਮਾਨ ਖਰੀਦਣ ਮਾਮਲੇ ਵਿੱਚ ਸਾਹਮਣੇ ਆਇਆ।
ਬਿਲਕੁਲ ਸਹੀ ਆ ਜੀ। ਅਸੀਂ ਜੇ ਪੁਲਿਸ ਪ੍ਰਸ਼ਾਸਨ ਸਾਡੀ ਰਾਏ ਲੈਂਦੀ ਆ, ਸਰਪੰਚ ਸਾਹਿਬ, ਸਾਡੇ ਸਰਪੰਚ ਸਾਹਿਬ ਨੂੰ, ਸਾਡੇ ਮੋਤਬਰ ਬੰਦਿਆਂ ਨੂੰ ਪੁੱਛਦੇ ਆ, ਅਸੀਂ ਦੱਸਣ ਨੂੰ ਤਿਆਰ ਆ ਕਿ ਜਿਹੜਾ ਮਾਲ ਉਹ ਕਿੱਥੇ ਜਾਂਦਾ। ਅਸੀਂ ਆਪਦੇ ਤੌਰ ਤੇ ਵੈਰੀਫਾਈ ਕਰਦੇ ਆ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈਗਾ। ਲੇਕਿਨ ਕਬਾੜੀਏ ਵੀ ਲੈਂਦੇ ਆ ਔਰ ਪਿੰਡ 'ਚ ਲੋਕ ਵੀ ਖਰੀਦਦੇ ਆ।